ਜਿੱਤ ਦੇ ਜਸ਼ਨ ਲਗਾਤਾਰ ਜਾਰੀ ਹੈ, ਤਾਂ ਜਿੱਤ ਇਸ ਵੇਲੇ B J P ਦੇ ਖੇਮੇ ਵਿੱਚ ਵੀ ਆਈ ਹੈ। ਤਾਂ ਅੰਮ੍ਰਿਤਸਰ ਦੇ ਵਾਰਡ ਨੰਬਰ ਪੰਜ ਤੋਂ ਸਾਬਕਾ ਮੇਅਰ ਜਿਹੜੇ ਨੇ ਬਖਸ਼ੀ ਰਾਮ ਅਰੋੜਾ, ਉਹਨਾਂ ਦੀ ਜਿਹੜੀ ਨੂੰਹ ਹੈ ਰੂਹੀ ਜਿੱਤੀ ਹੈ। ਤਾਂ ਉਸ ਤੋਂ ਬਾਅਦ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅੰਮ੍ਰਿਤਸਰ ਤੋਂ। ਤੁਸੀਂ ਵੇਖ ਸਕਦੇ ਹੋ ਇਸ ਵੇਲੇ ਕਿ ਕਿਸ ਤਰੀਕੇ ਦੇ ਨਾਲ ਇੱਥੇ ਜਿਹੜਾ ਹੈ ਖੁਸ਼ੀਆਂ ਮਨਾਈਆਂ ਜਾ ਰਹੀਆਂ ਹੈ। ਤਾਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਵਾਰਡ ਨੰਬਰ ਪੰਜ ਦੀ ਤਸਵੀਰ ਹੈ। ਤਾਂ ਭਾਜਪਾ ਵੱਲੋਂ ਵੀ ਇਸ ਵਾਰ ਚੋਣਾਂ 'ਚ ਵਧੀਆ ਪ੍ਰਦਰਸ਼ਨ ਕੀਤਾ ਗਿਆ ਹੈ। ਤਾਂ ਉਸ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਸ ਵੇਲੇ ਜਸ਼ਨ ਮਨਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਲੋਕ ਇਸ ਵੇਲੇ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਕੀ ਕਹਿਣਾ ਚਾਹੋਗੇ ਇਸ ਵਾਰ?
ਇਧਰ ਆਓ ਜੀ।
ਸਰ, ਕੀ ਕਹਿਣਾ ਚਾਹੋਗੇ, ਇਸ ਵਾਰ ਜਿੱਤ ਹੋਈ ਹੈ, ਕੀ ਕਹੋਗੇ?
ਹਾਂਜੀ।
ਜਿੱਤ ਹੋਈ ਹੈ, ਕੀ ਕਹਿਣਾ ਚਾਹੋਗੇ?
ਇਹ ਜਿਹੜੀ ਜਿੱਤ ਹੈ ਕਾਰਪੋਰੇਸ਼ਨ ਦੇ ਇਲੈਕਸ਼ਨ ਦੇ ਵਿੱਚ, ਇਹ ਭਾਰਤੀ ਜਨਤਾ ਪਾਰਟੀ ਦੀ ਜਿੱਤ ਹੈ, ਸਾਡੇ ਮੋਦੀ ਜੀ ਦੀ ਜਿੱਤ ਹੈ। ਮੋਦੀ ਜੀ ਦੀ ਜਿਹੜੀਆਂ ਪਾਲਿਸੀਆਂ ਹੈ, ਉਹ ਹਰ ਇੱਕ ਦੇ ਦਿਲ ਦੇ ਵਿੱਚ ਛਾਈਆਂ ਹੋਈਆਂ। ਕੌਣ ਅੱਛਾ ਹੈ, ਕੌਣ ਮਾੜਾ ਹੈ, ਇਹ ਵੋਟਰ ਨੇ ਮਤਲਬ ਪਛਾਣ ਹੈ। ਔਰ ਮੈਂ ਕਿਉਂਕਿ ਇਸ ਵਾਰਡ ਨੂੰ ਆਲਰੇਡੀ ਕਾਫੀ ਵਾਰੀ ਜਿੱਤਦਾ ਰਿਹਾ, ਕੰਮ ਕਰਾਉਂਦਾ ਰਿਹਾ, ਤੇ ਐਰਕੀ ਲੇਡੀ ਸੀਟ ਸੀ, ਬਹੂ ਲੜੀ ਹੈ। ਬਹੂ ਜਿਸ ਤਰ੍ਹਾਂ ਪਹਿਲੇ ਮੈਂ ਦੱਸਿਆ ਵਾ ਕਿ ਕਾਫੀ ਪੜ੍ਹੀ ਲਿਖੀ ਹੈ, ਡੀਏਵੀ ਵਿੱਚ ਪੜ੍ਹਾਉਂਦੀ ਹੈ, ਇੰਟੈਲੀਜੈਂਟ ਹੈ। ਉਹ ਹੁਣ ਡਟ ਕੇ ਸਮਾਜ ਦੀ ਸੇਵਾ ਕਰੇਗੀ।
ਪਰ ਤੁਹਾਡੇ ਸਾਹਮਣੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਦੀ ਜਿਹੜੇ ਨੇ ਉਹ ਵੀ ਸੀ, ਕਾਫੀ ਵੱਡਾ ਚੈਲੰਜ ਸੀਗਾ। ਕਿਵੇਂ ਤੁਸੀਂ ਸਮਝਦੇ ਹੋ ਕਿ ਜਿੱਤ ਹੋਈ ਹੈ?
ਉਹ ਜਿਹੜਾ ਆਪ ਹੈ, ਆਪ ਪਾਰਟੀ ਐਕਚੁਅਲੀ ਜਿਹੜੀ ਹੈ ਨਾ, ਲੋਕੀ ਧੋਖੇ ਦੇ ਨਾਲ ਲੋਕਾਂ ਕੋਲੋਂ ਵੋਟ ਲੈ ਗਏ ਨੇ। ਕਿਸੇ ਨੂੰ ਹਜ਼ਾਰ ਦੇ ਲ- ਵੋ- ਹਜ਼ਾਰ ਰੁਪਇਆ ਦਿਆਂਗੇ, ਬਿਜਲੀ ਫ੍ਰੀ ਕਰਾਂਗੇ। ਉਹ ਬਹੁਤੇ ਦੇਰ ਜਿਹੜੀ ਹੈ ਪਾਲਿਸੀਆਂ ਚੱਲ ਨਹੀਂ ਸਕਦੀਆਂ। ਲੋਕੀ ਦੇਖ ਰਹੇ ਸੀ ਕਿ ਲਗਾਤਾਰ ਕੋਈ ਕੰਮ ਸ਼ਹਿਰ ਦੇ ਵਿੱਚ ਨਹੀਂ ਹੋਇਆ। ਢਾਈ ਸਾਲ ਇਲੈਕਸ਼ਨ ਲੇਟ ਕਰ ਦਿੱਤਾ ਔਰ ਲੋਕਾਂ ਨੂੰ ਦੁਖੀ ਕਰਤਾ। ਸਭ ਸੜਕਾਂ ਟੁੱਟੀਆਂ ਹੋਈਆਂ, ਸੜਕਾਂ ਖਰਾਬ। ਸਾਡੇ ਟਾਈਮ ਦੇ ਉੱਤੇ ਬਹੁਤ ਹੀ ਬੜੀਆ ਕੰਮ ਹੋਇਆ B J P।
ਤੁਸੀਂ ਦੇਖ ਸਕਦੇ ਹੋ ਇਸ ਵੇਲੇ ਵਿਨਿੰਗ ਕੈਂਡੀਡੇਟ ਦੀਆਂ ਵੀ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਕੈਂਡੀਡੇਟ ਜਿਹੜੇ ਨੇ ਉਹ ਜਿੱਤ ਕੇ ਪਹੁੰਚ ਰਹੇ ਨੇ। ਤਾਂ ਇਸ ਵੇਲੇ ਇਹ ਤਸਵੀਰ ਤੁਹਾਨੂੰ ਅਸੀਂ ਸਾਂਝੀ ਕਰ ਰਹੇ ਹਾਂ ਕਿ ਵੇਖੋ ਕਿ ਕਿਸ ਤਰ੍ਹਾਂ ਭੰਗੜੇ ਪੈਂਦੇ ਨਜ਼ਰ ਆ ਰਹੇ ਨੇ। ਤਾਂ ਲੋਕ ਖੁਸ਼ੀ ਦੇ ਨਾਲ ਇੱਥੇ ਇਸ ਜਿੱਤ ਦੇ ਜਸ਼ਨ ਨੂੰ ਮਨਾ ਰਹੇ ਨੇ। ਭਾਜਪਾ ਖੇਮੇ ਦੇ ਵਿੱਚ ਜਿੱਤ ਹੋਈ ਹੈ। ਬਿਲਕੁਲ ਤਸਵੀਰ ਤੁਸੀਂ ਵੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਕਿਸ ਤਰੀਕੇ ਨਾਲ ਇਸ ਵੇਲੇ ਸੜਕਾਂ ਦੇ ਉੱਤੇ ਜਸ਼ਨ ਮਨਾਇਆ ਜਾ ਰਿਹਾ। ਕੀ ਕਹਿਣਾ ਚਾਹੋਗੇ ਸਰ ਇਸ ਜਿੱਤ ਬਾਰੇ?
ਸਰ, ਸਰਕਾ- ਸਰਕਾਰ ਦੀ ਸਰਕਾਰ ਦੀ ਪੂਰੇ ਧੱਕਾਸ਼ਾਹੀ ਦੇ ਹੁੰਦੇ ਹੋਏ ਵੀ ਸਾਡੇ ਸੰਗਠਨ ਨੇ, ਮੋਦੀ ਸਾਹਿਬ ਮੋਦੀ ਸਾਹਿਬ ਦੀ ਸੇਨਾ ਨੇ, ਮੋਦੀ ਮੋਦੀ ਸਾਹਿਬ ਦੇ ਸੰਗਠਨ ਨੇ, ਸਾਰੇ ਸਾਡੇ ਵਾਰਡ ਦੇ ਸਾਰੇ ਸੰਗਠਨ ਨੇ, ਆਰਐਸਐਸ ਨੇ ਪੂਰੀ ਮਿਹਨਤ ਕਰਕੇ, ਪੂਰੇ ਬਲ ਦੇ ਨਾਲ, ਪੂਰੀ ਟੀਮ ਦੇ ਨਾਲ ਇੱਕ ਬੜੀ ਵਧੀਆ ਜਿੱਤ ਦਾ ਤੋਹਫਾ ਦਿੱਤਾ ਹੈ।
ਬਿਲਕੁਲ। ਮੈਡਮ, ਕੀ ਕਹਿਣਾ ਚਾਹੋਗੇ, ਇਸ ਵਾਰ ਜਿੱਤ ਹਾਸਲ ਹੋਈ ਹੈ? ਸਵੇਰੇ ਵੀ ਮੁਲਾਕਾਤ ਹੋਈ ਸੀ, ਤੁਸੀਂ ਕਿਹਾ ਸੀ BJP ਦੀ ਜਿੱਤ ਹੋਈ।
सबसे पहले जय जय हिंद, जय हिंद,
ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਕਾਫੀ ਟਫ,
जय श्री राम, भारतीय जनता पार्टी जिंदाबाद।
ਕੀ ਕਹਿਣਾ ਚਾਹੋਗੇ, ਕਿੰਨਾ ਟਫ ਸੀ?
मैं नहीं, टफ तो बहुत था, पर मेरे साथियों की, मेरे भाइयों की, मेरी बहनों की मदद से इन्होंने सबने ये हासिल किया है और सबने मुझे इतना प्रेरित किया है कि मैं जीत सकी हूँ। ये it is all because of them और ये सीट इन सब की है, मेरी जीत नहीं है।
अच्छा, आप अ- अगर आपकी बात करें तो जिला प्रधान भी जो थे वहां पर आए थे, ਜ਼ਿਲ੍ਹਾ ਪ੍ਰਧਾਨ ਸਾਹਮਣੇ ਸੀ, ਜ਼ਿਲ੍ਹੀ ਜ਼ਿਲ੍ਹੀ ਪ੍ਰਧਾਨ ਜ਼ਿਲ੍ਹਾ ਪ੍ਰਧਾਨ ਤੁਹਾਡੇ ਸਾਹਮਣੇ ਸੀ, ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਤੁਹਾਡੇ ਸਾਹਮਣੇ ਸੀ,
हाँ जी,
ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਤੁਹਾਡੇ ਸਾਹਮਣੇ ਸੀ, ਉਹਦੇ ਨਾਲ ਕਿਸ ਤਰ੍ਹਾਂ ਟਫ ਰਿਹਾ?
ਬਸ ਉਹਨਾਂ ਦਾ ਅਹ, ਉਹਨਾਂ ਦਾ ਤਾਂ ਆਈਡੀਆ ਸੀਗਾ ਕਿ ਮੈਂ ਮੇਬੀ ਉਹ ਜਿੱਤਣਗੇ, but we gave a very big fight and हमने बहुत बड़े मार्जिन से जीत हासिल करी है, ऑल because of मेरे भाई बंधुओं की वजह से। सो BJP, मोदी की नेता जिंदाबाद। मोदी जी।
ਭਾਈ ਮੋਦੀ
ਪ੍ਰੀਤੀ ਅਰੋੜਾ, ਭਾਰਤੀ ਜਨਤਾ ਪਾਰਟੀ।
ਤਾਂ ਜਸ਼ਨ ਦੀਆਂ ਤਸਵੀਰਾਂ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਥੇ ਜਸ਼ਨ ਮਨਾਏ ਜਾ ਰਹੇ ਨੇ। ਲਗਾਤਾਰ ਕੈਂਡੀਡੇਟ ਸਾਡੇ ਨਾਲ ਮੌਜੂਦ ਨੇ, ਗੱਲਬਾਤ ਜਾਰੀ ਰੱਖਾਂਗੇ। ਮੈਡਮ, ਕਿਹਨੂੰ ਤਾਂ ਤੁਸੀਂ ਵੇਖੋ ਕਿ ਕਿਸ ਤਰੀਕੇ ਦੇ ਨਾਲ ਅ, ਛੋਟੇ ਬੱਚੇ ਵੀ ਢੋਲ ਵਜਾਉਂਦੇ ਨਜ਼ਰ ਆ ਰਹੇ ਨੇ। ਤਾਂ ਇਸ ਵੇਲੇ ਸੜਕਾਂ ਦੇ ਉੱਤੇ ਨੱਚ ਟੱਪ ਕੇ ਨੱਚ ਟੱਪ ਕੇ ਨੱਚ ਟੱਪ ਕੇ ਖੁਸ਼ੀ ਮਨਾਈ ਜਾ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ, ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਤਸਵੀਰਾਂ ਰਾਹੀਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਥੇ ਖੁਸ਼ੀਆਂ ਮਨਾਈਆਂ ਜਾ ਰਹੀਆਂ। ਕੈਂਡੀਡੇਟ ਵਿਕਟਰੀ ਜਿਹੜੀ ਹੈ ਉਹ ਇਸ ਵੇਲੇ ਨਜ਼ਰ ਆ ਰਹੀ ਹੈ, ਭਾਜਪਾ ਦੇ ਖੇਮੇ ਦੇ ਵਿੱਚ ਜਿੱਤ ਹਾਸਲ ਹੋਈ ਹੈ। ਮੈਡਮ, ਸਭ ਤੋਂ ਪਹਿਲਾਂ ਕੰਮ ਕੀ ਰਹੇਗਾ?
ਸਭ ਤੋਂ ਪਹਿਲਾਂ ਮੈਂ ਵਾਰਡ ਦੀਆਂ ਸਭ ਡਿਫਿਕਲਟੀਜ਼ ਜੋ ਵੀ ਇਹ ਫੇਸ ਕਰਦੇ ਪਏ ਹੈ, ਲ- ਸਭ ਤੋਂ ਸੁਣਾਂਗੀ ਔਰ ਉਹ ਤੋਂ ਬਾਅਦ ਸਾਰੀ ਡਿਫਿਕਲਟੀਜ਼ ਇੱਕ ਇੱਕ ਕਰਕੇ ਪ੍ਰਾਇੋਰਟੀ ਬੇਸਿਸ ਤੇ ਸਭ ਕੁਝ ਠੀਕ ਹੋਏਗਾ।
ਤੁਸੀਂ ਇੱਕ ਪੋਲੀਟੀਕਲ ਬੈਕਗ੍ਰਾਉਂਡ ਤੋਂ, ਤੁਸੀਂ ਸਮਝਦੇ ਹੋ ਕਿ ਉਸ ਦਾ ਵੀ ਤੁਹਾਨੂੰ ਫਾਇਦਾ ਮਿਲਿਆ?
ਹਾਂਜੀ, ਮੇਰੇ ਫਾਦਰ ਇਨ ਲਾਅ ਦਾ ਬਹੁਤ ਬੜਾ ਰੋਲ ਹੈ। ਮੈਂ ਉਹਨਾਂ ਤੋਂ ਬਹੁਤ ਕੁਝ ਸਿੱਖਿਆ ਹੈ ਇੰਨੇ ਸਾਲਾਂ 'ਚ ਤੇ ਉਹ ਮੇਰੇ ਪਿੱਛੇ ਪੂਰੀ ਮੇਰੀ ਬੈਕਬੋਨ ਬਣ ਕੇ ਖੜੇ ਹੋਏ ਹੈ ਤੇ I am going to learn so much more from everybody else also.
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਸਾਰੇ ਪਾਸੇ ਇਸ ਵੇਲੇ ਤੁਹਾਨੂੰ ਇਸ ਵੇਲੇ ਖੁਸ਼ੀਆਂ ਨਜ਼ਰ ਆਉਂਦੀਆਂ ਹੋਣਗੀਆਂ। ਭਾਜਪਾ ਖੇਮਾ ਇਸ ਵੇਲੇ ਖੁਸ਼ੀ ਦੇ ਵਿੱਚ ਹੈ ਕਿ ਜਿੱਥੇ ਅ, ਜਿੱਤ ਕਾਂਗਰਸ ਨੂੰ ਮਿਲ ਰਹੀ ਹੈ, ਆਮ ਆਦਮੀ ਪਾਰਟੀ ਨੂੰ, ਉੱਥੇ ਇੱਕ ਜਿੱਤ ਜਿਹੜੀ ਹੈ ਉਹ BJP ਨੂੰ ਵੀ ਮਿਲਦੀਆਂ ਨਜ਼ਰ ਆ ਰਹੀਆਂ ਨੇ। ਤਾਂ ਕਿਸ ਤਰੀਕੇ ਦੇ ਨਾਲ ਆਪਣੇ ਹਲਕੇ ਦੇ ਵਿੱਚ ਲੋਕਾਂ ਨਾਲ ਵਿਚਰ ਰਹੇ ਨੇ, ਤਾਂ ਇਹ ਤਸਵੀਰ ਤੁਹਾਨੂੰ ਸਾਂਝੀ ਕੀਤੀ ਹੈ। ਲਗਾਤਾਰ ਜਸ਼ਨ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਭਾਜਪਾ ਖੇਮਾ ਲਗਾਤਾਰ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਇੱਥੇ ਕੈਂਡੀਡੇਟ ਦਾ ਇੱਥੇ ਜਿਹੜਾ ਹੈ ਸਵਾਗਤ ਕੀਤਾ ਜਾ ਰਿਹਾ ਹੈ। ਤਾਂ ਲਗਾਤਾਰ ਤਸਵੀਰਾਂ ਰਾਹੀਂ ਤੁਸੀਂ ਵੇਖ ਸਕਦੇ ਹੋ ਕਿ ਜਸ਼ਨ ਦੀਆਂ ਤਸਵੀਰਾਂ ਨੇ, ਜਸ਼ਨ ਦੀਆਂ ਤਸਵੀਰਾਂ, ਨੱਚ ਟੱਪ ਕੇ ਖੁਸ਼ੀਆਂ ਮਨਾ ਰਹੇ ਨੇ। ਦੱਸਣਾ ਚਾਹਾਂਗੇ, ਭਾਰਤੀ ਜਨਤਾ ਪਾਰਟੀ ਵੀ ਇਸ ਵਾਰ ਇਕੱਲੇ ਚੋਣ ਮੈਦਾਨ 'ਚ ਸੀ ਔਰ ਵੱਡੀ ਜਿੱਤ ਭਾਜਪਾ ਨੂੰ ਵੀ ਕਈ ਇਲਾਕਿਆਂ 'ਚ ਮਿਲਦੀ ਹੋਈ ਨਜ਼ਰ ਆ ਰਹੀ ਹੈ। ਖਾਸ ਕਰਕੇ ਨਾਰਥ ਡੋਮੀਨੇਟਿਡ ਏਰੀਆਜ਼ ਜਿਹੜੇ ਨੇ, ਉਸ ਦੇ ਵਿੱਚ ਭਾਜਪਾ ਦੀ ਜਿੱਤ ਹੋ ਰਹੀ ਹੈ। ਤਾਂ ਫਿਲਹਾਲ ਲਗਾਤਾਰ ਕਵਰੇਜ ਦਾ ਸਿਲਸਿਲਾ ਜਾਰੀ ਹੈ। ਜਿੱਤੇ ਹੋਏ ਕੈਂਡੀਡੇਟ ਜਿਹੜੇ ਨੇ ਜਸ਼ਨ ਮਨਾ ਰਹੇ ਨੇ। ਤਾਂ ਭਾਜਪਾ ਨੇ ਵੀ ਆਪਣਾ ਖਾਤਾ ਖੋਲ੍ਹਿਆ ਹੈ ਔਰ ਚੰਗਾ ਸਕੋਰ ਕਰਦੀ ਭਾਜਪਾ ਵੀ ਨਜ਼ਰ ਆ ਰਹੀ ਹੈ। ਤਾਂ ਲਗਾਤਾਰ ਕਵਰੇਜ ਜਾਰੀ ਹੈ ਔਰ ਲਗਾਤਾਰ ਨਤੀਜੇ ਆ ਰਹੇ ਨੇ। ਤਾਂ ਲਗਾਤਾਰ ਸਾਰੇ ਨਤੀਜੇ ਤੁਹਾਨੂੰ ਤੁਸੀਂ Great Punjab TV ਤੇ ਵੇਖ ਸਕਦੇ ਹੋ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.